ਸਤਿ ਸ਼੍ਰੀ ਅਕਾਲ ਜੀ। ਅਕਸਰ ਕਿਹਾ ਜਾਂਦਾ ਸੀ ਕਿ ਮਾਈਨਿੰਗ ਦੇ ਵਿੱਚ ਬਚਿੱਤਰ ਸਿੰਘ ਬੈਂਸ ਦਾ ਵੱਡਾ ਹੱਥ ਆ। ਬਚਿੱਤਰ ਸਿੰਘ ਬੈਂਸ ਕੌਣ ਹੈ? ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਦੇ ਚਾਚਾ ਜੀ ਬਚਿੱਤਰ ਸਿੰਘ ਬੈਂਸ। ਹਾਲਾਂਕਿ ਮਾਈਨਿੰਗ ਦਾ ਕਿੰਗ ਇਹਨਾਂ ਨੂੰ ਕਿਹਾ ਜਾਂਦਾ ਸੀ ਕਿ ਬਚਿੱਤਰ ਸਿੰਘ ਬੈਂਸ ਦੀ ਇਸ਼ਾਰੇ ਤੋਂ ਬਿਨਾਂ ਇਹ ਬਿਲਕੁਲ ਮਾਈਨਿੰਗ ਨਹੀਂ ਹੁੰਦੀ, ਜੋ ਅਟਕਲਾਂ ਸੀ ਸਿਰਫ ਰਾਤ ਸਾਬਤ ਹੋ ਗਿਆ, ਕਿਉਂਕਿ ਕੱਲ੍ਹ ਰਾਤ ਉਹਨੇ ਮੈਨੂੰ ਫੋਨ ਲਾ ਕੇ ਬਚਿੱਤਰ ਸਿੰਘ ਬੈਂਸ ਨੇ ਸਿੱਧੇ ਤੌਰ ਤੇ ਕਿਹਾ ਕਿ ਖੇੜੇ 'ਚ ਮਾਈਨਿੰਗ ਹੋਣੀ ਆ, ਅਗੰਮਪੁਰ 'ਚ ਮਾਈਨਿੰਗ ਹੋਣੀ, ਜੇ ਦਮ ਹੈ ਤੇਰੇ 'ਚ ਤਾਂ ਆ ਕੇ ਰੋਕ। ਤੂੰ ਨਜਾਇਜ਼ ਮਾਈਨਿੰਗ ਖਿਲਾਫ ਲੜਦਾ ਨਾ, ਤੂੰ ਮਾਈਨਿੰਗ ਖਿਲਾਫ ਲੜਦਾ, ਜੇ ਤੇਰੇ 'ਚ ਦਮ ਹੈ ਆ ਕੇ ਰੋਕ। ਉਹ ਸਿੱਧੇ ਤੌਰ ਤੇ ਉਹਨੇ ਮੈਨੂੰ ਅ, ਸਿੱਧਾ ਹੀ ਫੋਨ ਕੀਤਾ। ਸਿੱਧਾ ਫੋਨ ਕਰਕੇ ਉਹਦੇ ਪਿੱਛੇ ਬੰਦੇ ਬੋਲ ਵੀ ਰਹੇ, ਸੁਣਿਓ ਉਹਦੇ ਵੀਡੀਓ ਦੇ ਆਡੀਓ ਦੇ ਵਿੱਚ ਬੰਦੇ ਬੋਲੇ ਵੀ ਇੱਦਾਂ ਨਾ ਕਰੋ, ਰਿਕਾਰਡਿੰਗ ਹੋ ਜਾਂਦੀ, ਰਿਕਾਰਡਿੰਗ ਹੋ ਜਾਂਦੀ। ਉਹ ਕਹਿੰਦਾ ਕੋਈ ਗੱਲ ਨਹੀਂ। ਸੱਤਾ ਦਾ ਸੱਤਾ ਦਾ ਇੰਨਾ ਨਸ਼ਾ ਹੈ, ਇੰਨਾ ਹੰਕਾਰ ਹੈ ਇਸ ਬੰਦੇ ਨੂੰ ਵੀ ਉਹ ਕਹਿੰਦਾ ਕੋਈ ਗੱਲ ਨਹੀਂ। ਉਹ ਸਿੱਧੀਆਂ ਧਮਕੀਆਂ ਦੇ ਰਿਹਾ, ਕਹਿੰਦਾ ਜੇ ਹਿੰਮਤ ਹੈ ਤਾਂ ਆ ਕੇ ਰੋਕ, ਕਿਉਂਕਿ ਪੱਤਰਕਾਰ ਦਾ ਵ- ਹੁੰਦਾ ਕੰਮ ਵੀ ਉਹਨਾਂ ਉਜਾਗਰ ਕਰਨਾ ਹੁੰਦਾ ਵੀ ਇੱਥੇ ਆਹ ਹੋ ਰਿਹਾ ਤੇ ਰੋਕਣਾ ਹੁੰਦਾ ਪ੍ਰਸ਼ਾਸਨ ਨੇ। ਪਰ ਉਹ ਪ੍ਰਸ਼ਾਸਨ ਨੇ ਰੋਕਣ ਦੀ ਬਜਾਏ ਮੈਨੂੰ ਕਹਿ ਰਿਹਾ ਆ ਜਾ, ਕਿਉਂਕਿ ਮੇਰਾ ਵੱਡਾ ਨੁਕਸਾਨ ਕਰਨ ਦੀ ਤਿਆਰੀ ਦੇ ਵਿੱਚ ਸੀਗਾ ਕੋਈ ਉਹ। ਇਹ ਤੋਂ ਪਹਿਲਾਂ ਵੀ ਕਈ ਵਾਰ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਮੇਰੇ ਤੇ ਝੂਠੇ ਪਰਚੇ ਕਰਾਉਣ ਦੀਆਂ, ਜਿਹਦੇ ਵਿੱਚ ਅਕਾਲ ਪੁਰਖ ਨੇ ਜਾਂ ਲੋਕਾਂ ਨੇ ਜਾਂ ਜਨਤਾ ਨੇ ਮੇਰਾ ਸਾਥ ਦਿੱਤਾ, ਮੈਂ ਬਚਦਾ ਰਿਹਾ। ਉਹ ਤੋਂ ਬਾਅਦ ਹੱਦ ਰਾਤ ਹੋ ਗਈ ਵੀ ਜਦੋਂ ਇਹਨਾਂ ਇੱਕ ਜਾਂ ਨਸ਼ੇ ਦੇ ਵਿੱਚ ਜਾਂ ਸੱਤਾ ਦੇ ਨਸ਼ੇ ਦੇ ਵਿੱਚ ਕਿਸ ਤਰ੍ਹਾਂ ਰਾਤ ਬੌਖਲਾਹਟ ਦੇ ਵਿੱਚ ਇੱਕ ਫੋਨ ਮੈਨੂੰ ਕੀਤਾ, ਸਿੱਧਾ ਤੌਰ ਸਿੱਧਾ ਫੋਨ ਕੀਤਾ, ਸਿੱਧਾ ਫੋਨ ਲਾ ਕੇ ਕਹਿੰਦਾ ਵੀ ਇੱਥੇ ਮਾਈਨਿੰਗ ਹੋਣੀ, ਆ ਕੇ ਰੋਕ ਜੇ ਰੋਕ ਸਕਦਾ। ਇਹ ਤੋਂ ਪਤਾ ਲੱਗ ਗਿਆ ਕਿ ਮਾਈਨਿੰਗ ਦਾ ਕਿੰਗ ਬਚਿੱਤਰ ਸਿੰਘ ਬੈਂਸ ਹੈ, ਅ, ਮੰਤਰੀ ਹਰਜੋਤ ਸਿੰਘ ਬੈਂਸ ਦਾ ਚਾਚਾ, ਜਿਹਨੂੰ ਲ- ਲਗਾਤਾਰ ਆਪਾਂ ਅ, ਕਹਿੰਦੇ ਰਹੇ ਆ, ਪਿੱਛੇ ਦੁਨੀਆ ਕਹਿੰਦੀ ਰਹੀ, ਲੋਕ ਕਹਿੰਦੇ ਰਹੇ, ਪੰਜਾਬ ਦੇ ਵਿੱਚ ਹਮੇਸ਼ਾ ਇਹ ਆਵਾਜ਼ ਉੱਠਦੀ ਰਹੀ ਕਿ ਬਚਿੱਤਰ ਸਿੰਘ ਬੈਂਸ ਮਾਈਨਿੰਗ ਦਾ ਕਿੰਗ ਹੈ, ਜਿਹਨੇ ਰਾਤ ਸ਼ਰੇਆਮ ਧਮਕੀਆਂ ਦਿੱਤੀਆਂ ਵੀ ਆ ਕੇ ਰੋਕ ਵੀ ਤੈਨੂੰ ਦੱਸੀਏ ਕਿੱਦਾਂ ਰੋਕਦੀ ਮਾਈਨਿੰਗ, ਕੌਣ ਕਿੱਦਾਂ ਰੋਕਦੀ ਹੈ ਨਾ। ਉਹ ਤੁਸੀਂ ਆਡੀਓ ਸੁਣ ਸਕਦੇ ਹੋ। ਪਰ ਮੈਂ ਸਿੱਧੇ ਤੌਰ ਤੇ ਉਹ ਆਡੀਓ ਚੱਕ ਕੇ ਉਸੇ ਸਮੇਂ ਮਾਨਯੋਗ ਐਸਐਸਪੀ ਸਾਹਿਬ ਨੂੰ, ਮਾਨਯੋਗ ਐਸਐਚਓ ਸਾਹਿਬ ਨੂੰ ਤੇ ਮਾਨਯੋਗ ਡੀਐਸਪੀ ਸਾਹਿਬ ਨੂੰ ਸਾਰਿਆਂ ਨੂੰ ਭੇਜਤੀ ਸੀ। ਪਰ ਹਲੇ ਤੱਕ ਚਲੋ ਰਿਜ਼ਲਟ ਤਾਂ ਕੋਈ ਨਹੀਂ ਆਇਆ ਉਹਦਾ, ਕਿਹਨੇ ਮੈਨੂੰ ਪੁੱਛਿਆ ਨਹੀਂ, ਕੋਈ ਕੀਤਾ ਨਹੀਂ। ਮੈਂ ਫੋਨ ਕੀਤੇ ਸੀ ਆਪ ਹਾਲਾਂਕਿ। ਤੇ ਉਸ ਤੋਂ ਬਾਅਦ ਜੇਕਰ ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਬੱਚਿਆਂ ਨੂੰ ਜਾਂ ਮੇਰੇ ਕ- ਕਿਸੇ ਪਰਿਵਾਰ ਮੈਂਬਰ ਨੂੰ ਕੁਝ ਵੀ ਹੁੰਦਾ ਤਾਂ ਉਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਬਚਿੱਤਰ ਸਿੰਘ ਬੈਂਸ, ਮੰਤਰੀ ਹਰਜੋਤ ਬੈਂਸ ਦਾ ਚਾਚਾ ਅਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਹੋਊਗੇ, ਕਿਉਂਕਿ ਲਗਾਤਾਰ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਸੀ ਕਿ ਮੈਂ ਮਾਈਨਿੰਗ ਦੇ ਖਿਲਾਫ ਨਾ ਬੋਲਾਂ। ਲਗਾਤਾਰ ਅ, ਮੈਨੂੰ ਝੂਠੇ ਪਰਚਿਆਂ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਵੀ ਤੇਰੇ ਤੇ ਪਰਚਾ ਕਰਾ ਦਿਆਂਗੇ, ਐਂ ਕਰ ਦਿਆਂਗੇ। ਮੈਂ ਚਲੋ ਜਨਤਾ ਦੇ ਪਿਆਰ ਨਾਲ ਬਚਦਾ ਰਿਹਾ ਤੇ ਲਗਾਤਾਰ ਉਸ ਤੋਂ ਬਾਅਦ ਰਾਤ ਮੇਰੇ ਪਰਿਵਾਰ ਬਾਰੇ ਬਹੁਤ ਮੰਦੀ ਸ਼ਬਦਾਵਲੀ ਵੀ ਲਿਖੀ ਗਈ ਇਸ ਇਨਸਾਨ ਦੇ ਵੱਲੋਂ, ਬਚਿੱਤਰ ਸਿੰਘ ਬੈਂਸ ਦੇ ਵੱਲੋਂ, ਜਿਹਦੇ ਸਾਰੇ ਸਕਰੀਨਸ਼ਾਟ ਮੇਰੇ ਕੋਲ ਹੈਗੇ ਆ ਤੇ ਉਹ ਮੈਂ ਮਾਨਯੋਗ ਅ, ਅਦਾਲਤ ਦੇ ਵਿੱਚ ਪੇਸ਼ ਕਰੂੰਗਾ। ਜਦੋਂ ਇਹਨਾਂ ਦੇ ਉੱਤੇ ਮੈਂ ਕੇਸ ਫਾਈਲ ਕਰਨ ਜਾ- ਜਾ- ਜਾ ਰਿਹਾ ਤੇ ਉਹ ਅਦਾਲਤ ਦੇ ਵਿੱਚ ਪੇਸ਼ ਕਰਾਂਗਾ। ਮੈਂ ਦੱਸਦਾ ਵੀ ਨੀਚਤਾ ਦੀ ਇੰਨੀ ਹੱਦ ਜਿਹੜੀ ਹੈ ਗੁਜ਼ਰ ਗਈ, ਇੰਨੇ ਨੀਚ ਕੰਮਾਂ ਤੇ ਆ ਗਏ, ਇੱਥੇ ਤੱਕ ਕਿ ਮੈਨੂੰ ਮਾਰਨ ਤੱਕ ਇਹ ਤੁੱਲ ਗਏ। ਤੇ ਜੇਕਰ ਮੇਰਾ ਕੱਲ੍ਹ ਕੋਈ ਨੁਕਸਾਨ ਹੁੰਦਾ ਤਾਂ ਸਿੱਧੇ ਤੌਰ ਤੇ ਬਚਿੱਤਰ ਸਿੰਘ ਬੈਂਸ ਉਹਦਾ ਜ਼ਿੰਮੇਵਾਰ ਹੋਊਗਾ, ਪੰਜਾਬ ਸਰਕਾਰ ਉਹਦੀ ਜ਼ਿੰਮੇਵਾਰ ਹੋਊਗੀ। ਲੋਕਾਂ ਨੂੰ ਬੇਨਤੀ ਹੈ ਕਿ ਮੈਂ ਤੁਹਾਡੇ ਨਾਲ ਤੁਹਾਡੇ ਲਈ ਲੜਦਾ ਰਿਹਾ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੱਸ ਦਿਓ ਪੂਰੇ ਪੰਜਾਬ 'ਚ ਕਿ ਸੱਤਾ ਦੇ ਨਸ਼ੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਅ, ਲੋਕ ਨੇ ਜਾਂ ਆਮ ਆਦਮੀ ਪਾਰਟੀ ਦੇ ਅ, ਰਿਸ਼ਤੇਦਾਰ ਨੇ, ਰਿਸ਼ਤੇ ਨੇ ਮੰਤਰੀਆਂ ਦੇ, ਆਹ ਕੁਝ ਕਰਦੇ ਫਿਰਦੇ ਆ। ਵੀਡੀਓ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਠੀਕ। ਮੈਂ ਤਾਂ ਪੈ
ਹੈਲੋ।
ਹੂੰ।
ਹਾਂਜੀ ਬਾਈ ਜੀ।
ਹਾਂਜੀ।
ਤੁਹਾਡੀ ਲੜਾਈ ਮਾਈਨਿੰਗ ਦੇ ਖਿਲਾਫ ਹੈ ਨਾ?
ਹੂੰ।
ਤੁਹਾਡੀ ਲੜਾਈ ਮਾਈਨਿੰਗ ਦੇ ਖਿਲਾਫ ਹੈ ਨਾ ਜੀ?
ਕੌਣ ਬੋਲਦੇ ਬਾਈ ਤੁਸੀਂ?
ਬਚਿੱਤਰ ਬੋਲਦਾ।
ਕਿਹੜਾ ਬਚਿੱਤਰ?
ਬੈਂਸ।
ਮੈਂ ਨਹੀਂ ਜਾਣਦਾ ਜੀ।
ਕਿਉਂ ਭੁੱਲ ਐਨੀ ਸਿੱਧੇ ਭੁੱਲ ਗਿਆ?
ਨਹੀਂ, ਮੈਂ ਨੀ ਜਾਣਦਾ ਕੌਣ, ਕਿਆ ਰੈਫਰੈਂਸ ਤੁਹਾਡਾ?
ਐਨੀ ਸਿੱਧੇ ਭੁੱਲ ਗਿਆ?
ਦੱਸ ਕਿਆ ਗੱਲ ਹੈ?
ਨਹੀਂ, ਮੈਂ ਤਾਂ ਗੱਲ ਕੁਝ ਨਹੀਂ ਕਰਦਾ ਵੀ ਤੂੰ ਲੜਾਈ ਲੜਦਾ ਨਜਾਇਜ਼ ਮਾਈਨਿੰਗ ਦੀ। ਅੱਜ ਅੱਜ ਹੋਣੀ ਹੈ ਨਜਾਇਜ਼, ਅੱਜ ਰੋਕ ਜਾ ਕੇ ਉੱਥੇ ਨਾ ਫਿਰ।
ਕਿੱਥੇ?
ਅਹ ਇੱਥੇ ਅਗੰਮਪੁਰ ਚ ਵੀ।
ਹੂੰ।
ਖੇ- ਖੇੜ ਸਭ ਸਭ ਜਗ੍ਹਾ ਹੀ, ਜਿੱਥੇ ਵੀ ਹੁੰਦੀ ਹੈ ਰੋਕ ਜਾ ਕੇ ਤੂੰ।
ਕਿੱਥੇ ਕਿੱਥੇ ਹੁੰਦੀ?
ਅਗੰਮਪੁਰ ਚ ਅੱਜ ਹੋਣੀ ਹੈ।
ਹੋਣੀ ਅੱਜ?
ਹੂੰ, ਰੋਕ ਜਾ ਕੇ।
ਪੱਕਾ ਜਾਊਗਾ। ਹੋਰ ਕਿੱਥੇ ਕਿੱਥੇ ਹੋਣੀ?
ਤੇ ਦੇਖੂੰਗਾ ਮੈਂ ਤੈਨੂੰ ਵੀ ਤੂੰ ਕਿੰਨੀ ਕੁ ਤੇਰੀ ਮਤਲਬ ਤੂੰ ਕਿੰਨਾ ਕੁ ਸੱਚਾ ਹੈ।
ਕਿੱਥੇ ਕਿੱਥੇ ਹੋਣੀ ਅੱਜ?
ਅੱਜ ਅਗੰਮਪੁਰ ਵੀ ਹੋਣੀ ਹੈ, ਉੱਥੇ ਵੀ ਹੋਣੀ ਹੈ, ਅਹ ਥੋੜੀ ਸੈਦਪੁਰ ਵੀ ਹੋਣੀ ਹੈ।
ਹੂੰ।
ਕਰੀ ਜਾਣਾ ਫਿਰ
ਠੀਕ ਠੀਕ।
ਉੱਥੇ ਰੋਕ ਨਾ ਜਾ ਕੇ ਫਿਰ ਤੂੰ।
ਹੋਰ ਕਿੱਥੇ ਕਿੱਥੇ ਹੋਣੀ?
ਹੈਂ?
ਹੋਰ ਕਿੱਥੇ ਕਿੱਥੇ ਹੋਣੀ?
ਤੇਰੀ ਗੱਲ ਰਹਿਣ ਦੇ ਇਹਨੂੰ।
ਬਈ ਸੁਣੋ ਬਈ, ਗੱਲ ਪਤਾ ਕੀ ਹੈ?
ਹੂੰ।
ਉੱਥੇ ਹੋਣੀ ਨਹੀਂ ਚਾਹੀਦੀ ਕਿਸੇ ਵੀ ਹਾਲਤ 'ਚ।
ਕਿੱਥੇ ਕਿੱਥੇ? ਮੈਨੂੰ ਪਤਾ ਨਹੀਂ ਕਿੱਥੇ ਕਿੱਥੇ, ਦੱਸੋ।
ਕਿਤੇ ਵੀ ਨਹੀਂ ਹੋਣੀ ਚਾਹੀਦੀ।
ਉਹ ਯਾਰ ਹੋਣੀ ਨਹੀਂ ਚਾਹੀਦੀ, ਮੈਂ ਵੀ ਕਹਿੰਦਾ ਕਿਤੇ ਨਹੀਂ ਹੋਣੀ ਚਾਹੀਦੀ।
ਹਾਂ, ਜਿੱਥੇ ਵੀ ਜਿੱਥੇ ਜਿੱਥੇ ਅੱਜ ਰੋਜ਼ ਆ ਕੇ ਉੱਥੇ।
ਕਿੱਥੇ ਕਿੱਥੇ ਹੋਣੀ ਉਹ ਵੀ ਦੱਸ ਦੇ ਮੈਨੂੰ ਬੋਲ ਕੇ। ਬੋਲ ਕੇ ਦੱਸ ਦੇ ਕਿੱਥੇ ਕਿੱਥੇ ਹੋਣੀ।
ਹੈਂ?
ਕਿੱਥੇ ਕਿੱਥੇ ਹੋਣੀ ਮੈਨੂੰ ਕਿਆ ਪਤਾ।
ਅੱਜ ਸਾਰੇ ਹੀ ਹੋਣੀ ਅੱਜ।
ਕਿੱਥੇ ਸਾਰੇ?
ਸਾਰੇ ਬੰਦੇ ਨਾਲ ਤੇਰੀ ਸੈਟਲਮੈਂਟ ਹੈ।
ਹੋ ਦੱਸ ਦੇ ਕਿੱਥੇ ਕਿੱਥੇ ਹੈ।
ਤੇਰੀ ਸਾਰਾ ਸੈਟਿੰਗ ਹੈ ਤੇਰੀ ਯਾਰ।
ਯਾਰ ਬੋਲ ਕੇ ਦੱਸ ਦੇ ਹੁਣ ਜਾਂ ਬੋਲਿਆ ਇੰਨਾ।
ਜਿੱਥੇ ਤੂੰ ਕਿਹਾ ਉੱਥੇ ਹੋਣੀ ਹੈ।
ਕਿੱਥੇ?
ਅਗੰਮਪੁਰ ਚ ਵੀ, ਉੱਥੇ ਵੀ, ਸਾਰੇ ਹੋਣੀ ਤੇਰੀ। ਜਿੱਥੇ ਤੂੰ ਜਸ ਕਰਦੀ ਉੱਥੇ ਹੋਣੀ ਹੈ।
ਅ- ਅੱਛਾ, ਅਗੰਮਪੁਰ ਤਾਂ ਤੁਸੀਂ ਕਹਿ ਤਾ, ਹੋਰ ਕਿੱਥੇ?
ਆ ਇੱਥੇ ਭੈਣ ਚੋ ਖੇ- ਜਿੱਥੇ ਵੀ ਹੁੰਦੀ ਖੇੜੇ ਖੂੜੇ ਇੱਥੇ ਵੀ ਹੈ।
ਅੱਛਾ, ਖੇੜੇ ਵੀ ਹੁੰਦੀ ਹੈ, ਹੋਰ?
ਹੂੰ।
ਜਾਣ ਕੇ ਪੁੱਛਿਆ ਕਰਦੇ। ਕੱਢ ਦੋ, ਕੱਢ ਦੋ ਇਹਨੂੰ।
ਠੀਕ ਹੈ ਨਹੀਂ?
ਠੀਕ ਠੀਕ।
ਕੱਟ ਆਫ ਕਰ।
ਅੱਜ ਫੇਰ ਮੈਂ ਤੈਨੂੰ ਮੰਨੂਗਾ ਵਾਕਈ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ।
ਫਿਰ ਤੂੰ ਠੀਕ ਹੈ।
ਬਹੁਤ ਧੰਨਵਾਦ ਤੁਹਾਡਾ।
ਹੂੰ।
ਠੀਕ।